ਫਗਵਾੜਾ ਨਜ਼ਦੀਕ ਪਿੰਡ ਢੱਕ ਪੰਡੋਰੀ ਦੇ ਰਹਿਣ ਵਾਲੇ ਇੱਕ ਵਿਅਕਤੀ ਅਤੇ ਉਸ ਦੇ ਦੋਸਤ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਉੱਪਰ ਬਿਨਾਂ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਅਤੇ ਗਲ ਵਿੱਚ ਪਾਈ ਸੋਨੇ ਦੀ ਚੇਨ ਗਾਇਬ ਹੋਣ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਲਾਲ ਚੰਦ ਅਤੇ ਉਸ ਦੇ ਦੋਸਤ ਨੇ ਦੱਸਿਆ ਕਿ ਉਹ ਜਦੋਂ ਆਪਣੇ ਘਰੋਂ ਰਾਤ ਸਮੇਂ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਲਈ ਨਿਕਲੇ ਤਾਂ ਰਸਤੇ ਵਿੱਚ ਪਿੰਡ ਦੇ ਹੀ ਰਹਿਣ ਵਾਲੇ ਕੁਝ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਉਸ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਵੀ ਇਨ੍ਹਾਂ ਵਿਅਕਤੀਆਂ ਨੇ ਹੀ ਉਸ ਦੇ ਛੋਟੇ ਭਰਾ ਨਾਲ ਵੀ ਝਗੜਾ ਕੀਤਾ ਸੀ। ਉਨ੍ਹਾਂ ਨਾਲ ਹੀ ਦੋਸ਼ ਲਗਾਇਆ ਕਿ ਉਕਤ ਵਿਅਕਤੀ ਨਸ਼ੇ ਦੇ ਆਦੀ ਹਨ ਤੇ ਹੋ ਸਕਦਾ ਹੈ ਕਿ ਇਹ ਹਮਲਾ ਲੁੱਟ-ਖੋਹ ਕਰਨ ਦੀ ਨੀਅਤ ਨਾਲ ਹੀ ਕੀਤਾ ਗਿਆ ਹੋਵੇ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਮੈਂ ਰਾਤੀ ਨਾ 8:30, 8:45 ਵਜੇ ਆਪਣੇ ਦੋਸਤ ਦੇ ਨਾਲ ਘਰੋਂ ਰੋਟੀ ਖਾ ਕੇ ਸੈਰ ਕਰਨ ਬਾਹਰ ਨਿਕਲਿਆ ਸੀਗਾ ਜੀ। ਤੇ ਮੈਨੂੰ ਰਸਤੇ ਵਿੱਚ ਨਾ ਪਿੰਡ ਦੇ ਮੁੰਡਿਆਂ ਨੇ, ਇੱਕ ਮਨੀ ਤੇ ਇੱਕ ਸਨੀ, ਇਹਨਾਂ ਨੇ ਸਾਨੂੰ ਪਿੱਛੋਂ ਆਵਾਜ਼ ਮਾਰ ਕੇ ਸਾਨੂੰ ਪਹਿਲਾਂ ਰੋਕਿਆ ਸਾਨੂੰ ਇਹਨਾਂ ਨੇ। ਇਹਨਾਂ ਨੇ ਰੋਕ ਕੇ ਨਾ ਸਾਨੂੰ ਜਿੱਦਾਂ ਮਤਲਬ ਮੇਰੇ 'ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮੈਨੂੰ ਜਿੱਦਾਂ ਇਹਨੇ ਮੈਨੂੰ ਧੱਕਾ ਦੇ ਕੇ ਮੈਨੂੰ ਖੇਤ ਵਿੱਚ ਸੁੱਟਿਆ। ਖੇਤ ਵਿੱਚ ਸੁੱਟਦੇ ਸਾਰ ਇਹਦੇ ਨਾਲ ਹੋਰ ਵੀ ਅਣਪਛਾਤੇ ਮੁੰਡੇ ਸੀਗੇ। ਇਹਨਾਂ ਦੇ ਕੋਲ ਤੇਜ਼ਧਾਰ ਹਥਿਆਰ, ਕਿਰਪਾਨਾਂ ਵਗੈਰਾ ਸੀਗੀਆਂ, ਬੇਸ ਬੈਟ ਸੀਗੇ ਇਹਨਾਂ ਦੇ ਕੋਲ। ਤੇ ਇਹਨਾਂ ਨੇ ਕਾਫੀ ਮੇਰੇ 'ਤੇ ਵਾਰ ਕੀਤੇ। ਤੇ ਵਾਰ ਕਰਦੇ ਸਮੇਂ ਇਹ ਕਹਿੰਦੇ ਸੀ ਵੀ ਇਹਨੂੰ ਅਸੀਂ ਅੱਜ ਜਾਨੋਂ ਹੀ ਮਾਰਨਾ ਇਹਨੂੰ। ਤੇ ਆਪਸ ਵਿੱਚ ਮੁੰਡਿਆਂ ਨਾਲ ਗੱਲਾਂ ਕਰਦੇ ਸੀਗੇ ਦੋ ਹੀ ਭਰਾ ਕਿ ਅੱਜ ਇਹਨੂੰ ਜਾਨੋਂ ਮਾਰਨਾ ਇਹਨੂੰ।
ਜਿਹੜੇ ਦੋਨੇ ਭਰਾਵਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ ਵਾ?
ਹਾਂਜੀ।
ਤੇ ਕਿਸ ਚੀਜ਼ ਨੂੰ ਕਿ ਮਤਲਬ ਕਿ ਤੁਹਾਡਾ ਹਮਲਾ ਹੋਇਆ ਹੈ, ਮਤਲਬ ਕਿ ਤੁਹਾਡੇ ਉੱਪਰ ਇਹਨਾਂ ਨੇ ਹਮਲਾ ਕਿਸ ਚੀਜ਼ ਨਾਲ ਕੀਤਾ ਵਾ?
ਸਰ, ਇਹਨਾਂ ਦੇ ਕੋਲ ਬੰਜੇ ਸੀਗੇ ਜੀ, ਬੇਸਬਾਲ ਸੀਗੇ ਤੇ ਆਪਣੇ ਕਿਰਪਾਨਾਂ ਵਗੈਰਾ, ਟਕੂਏ ਵਗੈਰਾ ਸੀਗੇ ਇਹਨਾਂ ਦੇ ਕੋਲ। ਤੇ ਮੈਂ ਸਰ ਇਹਨਾਂ ਦੇ ਕੋਲੋਂ ਨਾ ਜਾਨ ਬਚਾ ਕੇ ਸਰਪੰਚ ਸਾਹਿਬ ਦੇ ਘਰ ਜਾ ਪਹੁੰਚਾ ਮੈਂ, ਜਿਹੜੇ ਮੌਕੇ ਦੇ ਮੌਜੂਦ ਵਿਜੇ ਕੁਮਾਰ ਸਰਪੰਚ ਆ, ਤੇ ਉਹਨਾਂ ਦੇ ਘਰ ਜਾ ਕੇ ਮੈਂ ਆਪਣੀ ਜਾਨ ਬਚਾਈ ਮੈਂ।
ਤੇ ਲੜਾਈ ਦਾ ਕਾਰਨ ਕੀ ਹੈ ਜੀ, ਜਿਹੜੀ ਤੁਹਾਡੇ ਨਾਲ ਲੜਾਈ ਇਹਨਾਂ ਨੇ ਕੀਤੀ ਹੈ?
ਲੜਾਈ ਦਾ ਸਰ ਕਾਰਨ ਮੈਨੂੰ ਤਾਂ ਮੇਰੀ ਤਾਂ ਸਰ ਕਿ ਪਿੰਡ 'ਚ ਕਿਸੇ ਨਾਲ ਵੈਰ ਹੀ ਹੈ ਨਹੀਂ ਗਾ, ਪਿੰਡ 'ਚ ਕਿਸੇ ਨਾਲ ਵੀ ਮੇਰਾ, ਮੈਨੂੰ ਪਤਾ ਨਹੀਂ ਮੇਰਾ ਜਾਣੀ ਕਿ ਕੀ ਇਹਨਾਂ ਨਾਲ ਕੀ ਮੇਰੇ ਨਾਲ ਦੁਸ਼ਮਣੀ ਕੱਢੀ ਜਾਂ ਇਹ ਨਹੀਂ ਮੇਰੇ ਨਾਲ ਲੁੱਟ ਖੋਹ ਦੇ ਮਾਮਲੇ ਨਾਲ ਮੇਰੇ ਨਾਲ ਕੀਤਾ ਜਾਂ ਕਿੱਦਾਂ ਨਹੀਂ, ਹੈ ਨਾ। ਤੇ ਮੇਰੀ ਇੱਕ ਚੈਨ ਪਾਈ ਸੀ, ਮੇਰੀ 2.5 ਤੋਲੇ ਦੀ ਚੈਨ ਸੀਗੀ, ਮੇਰੇ ਕੋਲ ਆਈਫੋਨ ਸੀਗਾ, ਉਹ ਮੇਰਾ ਇਹਨੀ ਖੋਹਿਆ ਮੇਰਾ। ਤੇ ਮੇਰੇ ਜਦੋਂ ਘਰ ਸਵੇਰੇ ਜਦੋਂ ਮੇਰੇ ਘਰ ਦੇ ਇੱਥੇ ਮੇਰੀ ਹੁਣ ਦੁਬਾਰਾ ਖਬਰ ਲੈਣ ਆਏ, ਮੇਰੇ ਚਾਹ ਰੋਟੀ ਲੈ ਕੇ ਆਏ ਤੇ ਉਹ ਮੇਰਾ ਫੋਨ ਲੈ ਕੇ ਆਏ, ਕਹਿੰਦੇ ਤੇਰਾ ਫੋਨ ਗੇਟ ਦੇ ਬਾਹਰ ਸੁੱਟਿਆ ਸੀ ਕਿਸੇ ਨੇ, ਬਟ ਮੇਰੀ ਚੇਨ ਨਹੀਂ ਮੇਰੀ ਮਿਲੀ ਜੀ।
ਤੇ ਕਿੰਨੇ ਵਜੇ ਹਾਦਸਾ ਹੋਇਆ ਹੈ?
ਇਹ ਰਾਤੀ ਸਰ ਇਹ 8:30, 8:45 ਦੇ ਕਰੀਬ ਇਹ ਹਾਦਸਾ ਹੋਇਆ ਜੀ ਇਹ ਵਾਲਾ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸਰ, ਪੁਲਿਸ ਸ਼ਿਕਾਇਤ ਹਾਂਜੀ, ਹੁਣ ਬਿਆਨ ਹੋਏ ਮੇਰੇ, ਹੁਣ ਲੈ ਕੇ ਆਏ ਬਿਆਨ ਮੇਰੇ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਸਰ, ਪ੍ਰਸ਼ਾਸਨ ਤੋਂ ਮੈਂ ਮੰਗ ਇਹੀ ਕਰਦਾ ਸਰ, ਜਿਹੜੇ ਇਹ ਜਿਨ੍ਹਾਂ ਨੇ ਲੁੱਟ ਖੋਹ ਦਾ ਮੇਰੇ ਨਾਲ ਇਹ ਕੀਤਾ ਕਾਂਡ, ਇਹ ਸਮੈਕ ਚਿੱਟਾ ਜਾਂ ਪੀਂਦੇ ਜਾਂ ਵੇਚਦੇ ਆ ਇਹ, ਸਰ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੀ ਇਹਨਾਂ ਦੇ ਜਿਹੜੇ ਗੁੰਡਾਗਰਦੀ ਕਰਦੇ, ਇਹਨਾਂ ਤੇ ਨੱਥ ਪਾਈ ਜਾਵੇ ਜੀ। ਇਹ ਸਰ ਇਹਨਾਂ ਨੇ ਨਾ 10-12 ਦਿਨ ਪਹਿਲਾਂ ਮੇਰੇ ਭਰਾ ਨਾਲ ਵੀ ਇਹ ਹੱਥੋਂ ਪਾਈ ਹੋਏ, ਉਹਦੀਆਂ ਵੀ ਇਹਨਾਂ ਨੇ ਪਹਿਲਾਂ ਬਾਲੀਆਂ ਖੋਹੀਆਂ ਅਤੇ ਉਹ ਬਾਲੀਆਂ 'ਤੇ ਇਹਨਾਂ ਨੇ ਇਹਨੇ ਆਪਣੇ ਮੰਮੀ ਡੈਡੀ ਨੂੰ ਨਾ ਇਹਨਾਂ ਨੇ ਭੇਜਿਆ ਸਰਪੰਚ ਸਾਹਿਬ ਦੇ ਕੋਲ। ਸਰਪੰਚ ਸਾਹਿਬ ਕੋਲ ਇਹਨਾਂ ਨੇ ਗਲਤੀ ਮੰਨ ਕੇ ਇਹ ਉਹਨਾਂ ਨੂੰ ਮੋੜ ਕੇ ਗਏ।
ਤੁਹਾਨੂੰ ਇਹ ਮਹੱਲੇ ਦੇ ਵਿੱਚ ਹੀ, ਮਹੱਲੇ 'ਚ ਹੀ ਕੁੱਟਿਆ ਇਹਨਾਂ ਨੇ?
ਇਹਨਾਂ ਨੇ ਸਰ ਮੈਨੂੰ ਮੁਹੱਲੇ ਤੋਂ ਬਾਹਰ ਕੁੱਟਿਆ ਜੀ, ਮੈਨੂੰ ਘੇਰ ਕੇ ਖੇਤਾਂ ਦੇ ਕੋਲ। ਮੈਂ ਸੈਰ ਕਰਨ ਗਿਆ ਸੀਗਾ।
ਖੇਤਾਂ ਦੇ ਕੋਲ।
ਹਾਂਜੀ।
ਮਾਮਲਾ ਜੀ ਇਹ ਸੀ, ਮੈਂ ਤਾਂ ਮੇਰਾ ਦੋਸਤ ਅਸੀਂ ਘਰੋਂ ਰੋਟੀ ਖਾ ਕੇ ਸੈਰ ਕਰਨ ਨਿਕਲੇ ਸੀ ਤੇ ਸੈਰ ਕਰਦੇ ਕਰਦੇ ਸੀ ਉਹਨੀ ਮੁੰਡਿਆਂ ਨੇ ਸਾਨੂੰ ਪਿੱਛੋਂ ਆਵਾਜ਼ ਮਾਰੀ, ਸਨੀ ਔਰ ਮਣੀ ਨੇ ਜੀ। ਉਹਨੀ ਬਾਅਦ 'ਚੋਂ ਇਹਨੇ ਭਾਜੀ ਨੂੰ ਖੇਤ ਵਿੱਚ ਸੱਟ ਕੇ ਤੇਜ਼ ਹਥਿਆਰਾਂ ਨਾਲ ਇਹਨਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਜੀ।
ਤੇ ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਇਹਨਾਂ 'ਤੇ?
ਸਰ ਉਹ ਦੋ ਸੀ, ਬਾਕੀ ਮੁੰਡੇ ਹੋਰ ਵੀ ਸੀ। ਉਹ ਹਨੇਰੇ ਵਿੱਚ, ਹਨੇਰਾ ਬਹੁਤ ਸੀ, ਪਤਾ ਨਹੀਂ ਲੱਗਾ ਜੀ ਬਾਕੀ ਬੰਦਿਆਂ ਦਾ।
ਤੇ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਹਮਲਾ ਤੁਹਾਡੇ 'ਤੇ ਕੀਤਾ ਇਹਨਾਂ ਨੇ?
ਨਹੀਂ ਜੀ, ਸਾਡੀ ਇੱਦਾਂ ਦੀ ਕੋਈ ਨਹੀਂ ਇੱਦਾਂ ਦੀ ਗੱਲਬਾਤ ਕਿਸੇ ਨਾਲ ਵੀ ਪਿੰਡ 'ਚ।